ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹਾਂ ਜੀ। ਇਹ ਸੀਗਾ ਜੀ ਸਵੇਰ ਦਾ ਟਾਈਮ। ਇਹ ਲਾ ਰਹੀ ਸੀ ਜੀ ਮੈਂ ਪੋਚੇ, ਬਾਕੀ ਹੋਰ ਸਾਰੇ ਕੰਮ ਹੋ ਗਏ ਜੀ ਆਪਣੇ। ਰੋਟੀ ਬਣਾਉਣੀ ਹੈ, ਪੋਚੇ ਲਾ ਕੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਵਾਂਗੇ। ਅੰਦਰ ਕਮਰਿਆਂ 'ਚ ਵੀਡੀਓ ਨਹੀਂ ਬਣਾਈ ਸੀ, ਇਕੱਲੇ ਜਾਣੇ ਤੋਂ ਫਿਰ ਅੰਦਰ ਨਹੀਂ ਬਣਦੀ, ਕੈਮਰਾ ਨਹੀਂ ਸੈੱਟ ਆਉਂਦਾ, ਇਹ ਤਾਂ ਕਰਕੇ ਆਪਾਂ ਇੱਥੇ ਲੋਬੀ 'ਚ ਆ ਗਏ ਸੀ। ਇੱਥੇ ਰੱਖ ਲਿਆ ਸੀ ਕੈਮਰਾ ਆਪਾਂ ਸੈੱਟ ਕਰਕੇ। ਝਾੜੂ ਪੋਚੇ ਦੀ ਵੀਡੀਓ ਬਣਾਉਣੀ ਇਕੱਲੇ ਜਾਣੇ ਨੂੰ ਔਖੀ ਹੋ ਜਾਂਦੀ ਹੈ ਜੀ। ਇਹ ਆਪਾਂ ਲਾ ਦਾਂਗੇ ਜੀ ਫਟਾਫਟ ਪੋਚਾ। ਉਸ ਤੋਂ ਬਾਅਦ ਪਾਉਣੇ ਸੀਗੇ ਜੀ ਮਸ਼ੀਨ 'ਚ ਕੱਪੜੇ ਧੋਣ ਲਈ। ਸੋਚਿਆ ਸੀ ਪੋਚਾ ਲਾ ਕੇ ਮਸ਼ੀਨ 'ਚ ਕੱਪੜੇ ਪਾ ਦੂੰਗੀ ਅਤੇ ਫਿਰ ਰੋਟੀ ਬਣਾਉਂਦੇ ਬਣਾਉਂਦੇ ਧੋਤੇ ਜਾਣਗੇ ਦੀ ਬਾਅਦ 'ਚ ਕੱਢ ਲਾਂਗੇ ਆਪਾਂ। ਪਰ ਅੱਜ ਐਤਵਾਰ ਸੀਗਾ ਜੀ, ਐਤਵਾਰ ਨੂੰ ਲੱਗ ਗਿਆ ਕੱਟ ਲਾਈਟ ਦਾ। ਕਈ ਵਾਰੀ ਸਾਡੇ ਲੱਗ ਜਾਂਦਾ ਜੀ ਕੱਟ, ਵੈਸੇ ਤਾਂ ਲਾਈਟ ਬਹੁਤ ਘੱਟ ਜਾਂਦੀ ਹੈ, ਕਦੇ ਕਦੇ ਐਤਵਾਰ ਨੂੰ ਇਹ ਕੱਟ ਲੱਗਦਾ ਜੀ ਜਦੋਂ ਲੱਗਦਾ। ਸੈਲਰਾਂ ਵਾਲੀ ਲਾਈਟ ਆ ਜਾਂਦੀ ਹੈ ਜੀ ਇੱਧਰ ਸਾਡੇ, ਤਾਂ ਕਰਕੇ ਫਿਰ ਇਹਨੂੰ ਕੱਟ ਲੱਗ ਜਾਂਦਾ ਜਦੋਂ ਕੋਈ ਉਹਨਾਂ ਨੇ ਠੀਕ ਕਰਨੀ ਹੁੰਦੀ ਹੈ। ਨੌ ਵਜੇ ਕੱਟ ਲੱਗ ਗਿਆ ਸੀਗਾ ਜੀ ਸਵੇਰੇ, ਪੰਜ ਵਜੇ ਆਈ ਹੈ ਸ਼ਾਮ ਨੂੰ। ਦੁਪਹਿਰੇ ਜੇ ਤਾਂ ਤਿੰਨ ਸਾਢੇ ਤਿੰਨ ਵਜੇ ਤਾਂ ਆਪਣੀ ਟੈਂਕੀ ਵੀ ਖਾਲੀ ਹੋ ਗਈ ਸੀ ਜੀ ਪਾਣੀ ਵਾਲੀ। ਮੱਝਾਂ ਨੂੰ ਪਾਣੀ ਵੀ ਫਿਰ ਲਾਈਟ ਆਈ ਤੋਂ ਪਿਆ ਆ ਪੰਜ ਵਜੇ। ਪੰਜ ਵਜੇ ਆਪਾਂ ਧਾਰਾਂ ਚੋਣੀਆਂ ਹੁੰਦੀਆਂ ਨੇ, ਪਹਿਲਾਂ ਪਾਣੀ ਪਿਆਇਆ ਫਟਾਫਟ, ਫਿਰ ਧਾਰਾਂ ਚੋਈਆਂ ਜੀ ਜਦੀ। ਇਹ ਲਾ ਦਾਂਗੇ ਜੀ ਸਾਰੇ ਪੋਚਾ ਆਪਾਂ। ਇਹ ਫਰਿੱਜ ਕੋਲ ਇੱਧਰ ਫੱਟੀ ਰੱਖੀ ਹੋਈ ਜੀ, ਇੱਥੇ ਜੋੜ ਹੈ ਫਰਿੱਜ ਦਾ। ਸੇਮੀ ਆਪਣਾ ਇਹ ਤਾਰ ਨੂੰ ਫੜਦਾ ਆ ਕੇ ਉਹਦੇ ਨਾਲ ਲੱਗ ਜਾਂਦਾ ਜੀ ਖੇਡਣ, ਇਹ ਤਾਂ ਕਰਕੇ ਆਪਾਂ ਫੱਟੀ ਲਾਤੀ ਇੱਥੇ, ਭਾਰੀ ਹੈ ਫੱਟੀ, ਉਹ ਤੋਂ ਹਿਲਦੀ ਨਹੀਂ। ਜੋੜ ਪਿੱਛੇ ਕਰਤਾ ਤਾਰ ਦਾ ਆਪਾਂ ਇਹਦੇ। ਹਜੇ ਛੋਟੇ ਕਰਕੇ ਉਹ ਚੀਜ਼ਾਂ ਚੱਕਦਾ ਜੀ, ਜਿਹੜੀ ਚੀਜ਼ ਆ ਜਾਂਦੀ ਹੈ ਦੰਦੀਆਂ ਵੱਢਦਾ ਉਹਦੇ। ਇਹ ਅੱਜ ਪਾ ਲਏ ਜੀ ਬੂਟ, ਮੈਂ ਭੁੱਲ ਜਾਂਦੇ ਆ ਜੀ ਰੋਜ਼ ਕੰਮ 'ਚ ਪਾਉਣੇ, ਕੱਢੇ ਕਈ ਦਿਨਾਂ ਦੇ ਪਏ ਸੀ ਪਰ ਪਾਉਣੇ ਭੁੱਲ ਜਾਂਦੇ ਸੀ। ਪੈਰ ਬਹੁਤ ਖਰਾਬ ਹੋਏ ਪਏ ਨੇ ਜੀ ਦੀਵਾਲੀ ਵੇਲੇ ਸਫਾਈਆਂ ਕਰਨ ਵੇਲੇ। ਇਹ ਗਰਦ ਦਾ ਮੌਸਮ ਜਿਹਾ ਸੀਗਾ, ਹੁਣ ਜ਼ਿਆਦਾ ਖਰਾਬ ਹੋ ਗਏ ਸੀ ਪੈਰ। ਹੁਣ ਆਪਾਂ ਬੂਟ ਪਾ ਲਿਆ ਕਰਾਂਗੇ ਜੀ। ਵੈਸਲੀਨ ਲਾ ਲੈਂਦੀ ਹੁੰਦੀ ਹਾਂ ਜੀ ਪੈਰਾਂ 'ਤੇ ਮੈਂ, ਉਹਦੇ ਨਾਲ ਹੀ ਸਾਫ਼ ਹੋ ਜਾਂਦੇ ਨੇ, ਹਫ਼ਤੇ ਕੁ 'ਚ ਸਾਫ਼ ਹੋ ਜਾਣਗੇ ਜੀ।
ਅੰਦਰ ਸਾਰੇ ਲਾਤਾ ਸੀਗਾ ਜੀ, ਸਾਰੇ ਕਮਰਿਆਂ 'ਚ ਪੋਚਾ। ਇਹ ਲੌਬੀ 'ਚ ਲਾ ਰਹੀ ਸੀ, ਹੁਣ ਬਸ ਇੱਕ ਰਸੋਈ ਰਹਿੰਦੀ ਹੈ ਜੀ, ਉਹ ਚਲਾਵਾਂਗੇ। ਇਹ ਧਰਿਆ ਜੀ ਆਪਾਂ ਸਾਗ। ਅੱਜ ਬਣਾ ਰਹੇ ਹਾਂ ਜੀ ਹਾਰੇ 'ਚ। ਉਹਦੇ ਆਪਾਂ ਬਣਾਇਆ ਸੀਗਾ ਚੁੱਲ੍ਹੇ 'ਤੇ, ਅੱਜ ਤੌੜੀ ਦੇ ਵਿੱਚ ਹਾਰੇ 'ਚ ਧਰਤਾ ਜੀ ਆਪਾਂ ਪਾ ਕੇ। ਪਹਿਲਾਂ ਸਲਾਹ ਨਹੀਂ ਸੀਗੀ ਜੀ, ਮੇਰਾ ਸੂਟ ਸਿਉਣ ਵਾਲਾ ਉੱਦਾਂ ਦਾ ਅੱਧ ਵਿਚਾਲੇ ਪਿਆ ਸੀ, ਕਮੀਜ਼ ਸਲਵਾਰ ਬਣਾ ਲਈ ਸੀ। ਅੱਜ ਸੋਚਿਆ ਸੀਗਾ ਵੀ ਬਣਾਊ, ਫਿਰ ਯਾਦ ਆਇਆ ਜੀ ਸਾਗ ਬਣਾਉਣਾ ਸੀ। ਉੱਦਾਂ ਹੀ ਸਾਗ ਬਣਾਇਆ ਸੀ ਜੀ, ਬਹੁਤ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਹੋਣਗੇ। ਫਿਰ ਫਟਾਫਟ ਤੋੜਿਆ ਜੀ ਦੋ ਕੁ ਚੀਰਨੀਆਂ ਬਸ, ਅਤੇ ਥੋੜ੍ਹੀ ਜਿਹੀ ਪਾਲਕ ਪਾਤੀ ਸੀ। ਗਾਜਰਾਂ ਦਾ ਸੇਜਾ ਜਿਹਾ ਪਾਇਆ ਸੀ, ਬਾਥੂ ਅਜੇ ਨਹੀਂ ਮਿਲਿਆ। ਥੋੜ੍ਹੇ ਜਿਹੇ ਆਪਾਂ ਪਾਏ ਸੀਗੇ ਜੀ ਮੇਥੇ। ਮੇਥੇ ਥੋੜ੍ਹੇ ਹੀ ਪਾਉਂਦੇ ਹੁੰਦੇ ਆ ਜੀ ਟੇਸਟ ਵਾਸਤੇ, ਜੇ ਜ਼ਿਆਦਾ ਪਾਵਾਂਗੇ ਤਾਂ ਕੜੱਤਣ 'ਤੇ ਹੋ ਜਾਂਦਾ ਸਾਗ। ਥੋੜ੍ਹੇ ਜਿਹੇ ਮੇਥੇ, ਥੋੜ੍ਹੀ ਜਿਹੀ ਮੇਥੀ, ਦੋਨੇ ਚੀਜ਼ਾਂ ਪਾ ਲੈਂਦੇ ਹੁੰਦੇ ਆ ਜੀ। ਧਨੀਆ ਪਾ ਲਿਆ ਸੀ। ਇੱਥੇ ਪਾ ਕੇ ਹਾਰੇ 'ਚ ਤਾਂ ਰੱਖਿਆ ਸੀਗਾ ਜੀ ਅੱਜ ਸਾਗ ਮੈਂ। ਮੈਨੂੰ ਐ ਸੀ ਵੀ ਜੇ ਸਾਗ ਚੁੱਲ੍ਹੇ 'ਤੇ ਧਾਰੇ ਧਰ ਲਿਆ ਫਿਰ ਟਾਈਮ ਨਹੀਂ ਲੱਗਣਾ ਜੀ, ਸਾਰਾ ਦਿਨ ਅੱਗ ਮਚਾਉਣੀ ਪੈਂਦੀ ਹੈ ਕੋਲੇ ਬਹਿ ਕੇ। ਵੀ ਮੈਂ ਸੂਟ ਬਣਾ ਲੂੰਗੀ ਆਪਦਾ, ਕਮੀਜ਼ ਜਿਹੜਾ ਵਿਚਾਲੇ ਪਿਆ, ਕਿਤੇ ਪਾਉਣਾ ਪੈ ਜਾਂਦਾ ਜੀ, ਠੰਡ 'ਚ ਕਈ ਵਾਰੀ ਜਾਣਾ ਪੈ ਜਾਂਦਾ ਕਿਤੇ, ਦੁੱਖ ਸੁੱਖ 'ਚ ਜਾਣਾ ਪੈਂਦਾ ਜੀ। ਅਤੇ ਫਿਰ ਮੈਂ ਹਾਰੇ 'ਚ ਧਰਤਾ ਜੀ ਸਾਗ, ਵੀ ਇੱਥੇ ਬਣੀ ਜਾਊਗਾ, ਮੈਂ ਕਮੀਜ਼ ਬਣਾ ਲੂੰਗੀ ਆਪਣਾ। ਇਹ ਲੂਣ ਅਤੇ ਘਿਓ ਪਾਤਾ ਜੀ, ਇੱਕ ਚਮਚਾ ਘਿਓ ਦਾ ਪਾਤਾ, ਲੂਣ ਪਾ ਦਿੱਤਾ, ਹੋਰ ਕੁਛ ਨਹੀਂ ਪਾਇਆ ਜੀ ਹਜੇ। ਜਦੋਂ ਇਹ ਘੰਟਾ ਕੁ ਰਿੱਝ ਲਿਆ, ਫਿਰ ਪਾਵਾਂਗੇ ਜੀ ਆਪਾਂ ਅਦਰਕ, ਹਰੀਆਂ ਮਿਰਚਾਂ ਅਤੇ ਲਸਣ ਕੁੱਟ ਕੇ ਪਾਵਾਂਗੇ। ਨਾ ਹੀ ਹਾਰੇ ਦੇ ਵਿੱਚ ਜ਼ਿਆਦਾ ਪਾਣੀ ਪਾਉਣ ਦੀ ਲੋੜ ਹੈ ਜੀ, ਇੱਕ ਵਾਰੀ ਪਾਣੀ ਪਾਇਆ ਦੁਬਾਰੇ, ਬਸ ਉਹਦੇ ਨਾਲ ਹੀ ਐਨ ਵਧੀਆ ਮਲਾਈ ਵਰਗਾ ਬਣ ਗਿਆ। ਅੱਗ ਜ਼ਰੂਰ ਪਾਈ ਹੈ ਜੀ ਤਿੰਨ ਵਾਰੀ। ਘੰਟੇ ਕੁ ਬਾਅਦ ਹੋਰ ਪਾ ਦਿੰਦੀ ਸੀਗੀ ਜੀ ਪਾਥੀਆਂ। ਇੱਕ ਕੁ ਵਜੇ ਦੇ ਟਾਈਮ ਨਾਲ ਧਰਿਆ ਸੀਗਾ ਜੀ, ਸ਼ਾਮ ਨੂੰ ਛੇ ਵਜੇ ਕੱਢੀ ਸੀ ਤੌੜੀ। ਬਣਿਆ ਤਾਂ ਪਿਆ ਸੀਗਾ ਜੀ, ਬਸ ਆਲਣ ਪਾ ਕੇ ਵਿੱਚ ਹੀ ਰੱਖਤਾ ਵੀ ਸੇਕ 'ਤੇ ਪਿਆ ਰਹੂਗਾ, ਨਾਲੇ ਗਰਮ ਰਹੂਗਾ। ਇਹ ਅੱਗ ਪਾ ਦਿੱਤੀ ਹੈ ਜੀ, ਘੰਟਾ ਹੋ ਗਿਆ ਸੀਗਾ ਜੀ ਇਹਨੂੰ ਧਰੇ ਨੂੰ ਪਹਿਲਾਂ ਸਾਗ ਨੂੰ ਆਪਣੇ, ਘੰਟੇ ਤੋਂ ਉੱਪਰ ਹੀ ਹੋ ਗਿਆ ਹੋਊ ਥੋੜ੍ਹਾ ਟਾਈਮ। ਇਹ ਹੁਣ ਆਪਾਂ ਹੋਰ ਪਾਥੀਆਂ ਪਾ ਦਿੱਤੀਆਂ ਨੇ, ਦੋ ਤਿੰਨ ਵਾਰੀ ਪਾਤੀਆਂ ਸੀਗੀਆਂ ਜੀ ਪਾਥੀਆਂ ਆਪਾਂ। ਬਹੁਤ ਵਧੀਆ ਸਾਗ ਬਣਿਆ ਜੀ, ਨਾਲੇ ਕੋਲੇ ਬੈਠਣ ਦਾ ਨਹੀਂ ਹੋਇਆ ਜੀ। ਜੇ ਚੁੱਲ੍ਹੇ 'ਤੇ ਧਰਦੇ ਆਪਾਂ ਤਾਂ ਅੱਗ ਮਚਾਉਣੀ ਪੈਂਦੀ ਹੈ, ਕੋਲੇ ਬਹਿ ਕੇ ਵਾਰ-ਵਾਰ ਦੇਖਣਾ ਪੈਂਦਾ, ਪਾਣੀ ਵਾਰ-ਵਾਰ ਪਾਉਣਾ ਪੈਂਦਾ। ਇਹਦੇ ਵਿੱਚ ਸਿਰਫ ਇੱਕ ਵਾਰੀ ਪਾਣੀ ਪਾਇਆ, ਇੱਕ ਵਾਰੀ ਥੋੜ੍ਹਾ ਜਿਹਾ ਜਦ ਆਪਾਂ ਲਸਣ ਵਗੈਰਾ ਪੀਸ ਕੇ ਪਾਇਆ ਸੀ, ਉਹਦੇ ਨਾਲ ਪਾਇਆ ਸੀ, ਥੋੜ੍ਹਾ ਜਿਹਾ ਪਾਇਆ ਸੀ ਉਦੋਂ ਤਾਂ ਜੀ, ਅੱਧਾ ਕੁ ਗਲਾਸ।
ਇੱਥੇ ਹੁਣ ਲੱਗ ਗਈ ਸੀ ਜੀ ਮੈਂ ਆਪਦਾ ਕਮੀਜ਼ ਸਿਲਾਈ ਕਰਨ। ਕਈ ਦਿਨ ਹੋ ਗਏ ਸੀ ਕੱਟੇ ਪਏ ਨੂੰ, ਤੇ ਅੱਜ ਸਿਲਾਈ ਕਰ ਲਾਂਗੇ ਇਹਨੂੰ ਆਪਾਂ, ਤਰਪਾਈ ਕੱਲ੍ਹ ਨੂੰ ਕਰ ਲਾਂਗੇ ਜੀ। ਦਿਨ ਬਹੁਤ ਛੋਟੇ ਹੋ ਗਏ ਜੀ, ਕੰਮਾਂ ਕਾਰਾਂ ਦੇ ਵਿੱਚ ਟਾਈਮ ਹੀ ਨਹੀਂ ਲੱਗਦਾ ਸਿਲਾਈ ਕਰਨ ਦਾ। ਪਹਿਲਾਂ ਗਰਮੀ ਸੀ, ਉਦੋਂ ਸੋਚਿਆ ਵੀ ਚਲੋ ਥੋੜ੍ਹੀ ਜਿਹੀ ਠੰਡ ਹੋਊਗੀ ਫੇਰ ਕਰਾਂਗੇ। ਫਿਰ ਆਪਾਂ ਦੀਵਾਲੀ ਦੀਆਂ ਸਫਾਈਆਂ 'ਚ ਲੱਗ ਗਏ ਜੀ, ਉਦੋਂ ਨਹੀਂ ਟਾਈਮ ਲੱਗਿਆ। ਅਤੇ ਹੁਣ ਤਾਂ ਥੋੜ੍ਹੇ ਹੌਲੀ ਹੌਲੀ ਕਰਕੇ ਸਿਲਾਈ ਕਰਨੀ ਪੈਣਗੀ ਜੀ, ਠੰਡ ਦੇ ਵਿੱਚ ਪਾਉਣੇ ਪੈ ਜਾਂਦੇ ਨੇ। ਇੱਥੇ ਪਲੋਈਆਂ ਪਾ ਲਈਆਂ ਸੀਗੀਆਂ ਜੀ, ਗਲਾ ਵੀ ਜੜ ਲਿਆ ਸੀ ਮੈਂ, ਫਿਟਿੰਗ ਦੀ ਸਿਲਾਈ ਲਾ ਲਈ ਲਾ ਰਹੀ ਸੀਗੀ ਅਤੇ ਬਾਹਾਂ ਜੜਨੀਆਂ ਸੀਗੀਆਂ ਜੀ ਇਹਦੀਆਂ। ਨੀਚੇ ਤੋਂ ਵੀ ਲੈਸ ਜੀ ਲਾਉਣੀ ਸੀ, ਸਿੰਪਲ ਜਿਹਾ ਹੀ ਸੀਗਾ ਜੀ, ਸਿੰਪਲ ਜਿਹੀ ਲੈਸ। ਇਹਦੇ ਉੱਤੇ ਹੀ ਲੱਗੀ ਹੋਈ ਸੀ ਲੈਸ, ਉਹ ਲਾ ਲਈ ਸੀ ਆਪਾਂ ਪਹਿਲਾਂ। ਸਿਲਾਈ ਕਰਕੇ ਬਾਅਦ ਚ ਲਾ ਦਾਂਗੇ, ਵਿੱਚ ਦੀ ਕਈ ਵਾਰੀ ਉੱਠਣਾ ਪੈ ਜਾਂਦਾ ਜੀ ਮਸ਼ੀਨ ਤੋਂ। ਇੱਥੇ ਮੇਰਾ ਗੇਟ ਖੋਲ੍ਹਿਆ ਹੋਇਆ ਸੀਗਾ, ਸੈਮੀ ਚਲਿਆ ਗਿਆ ਸੀਗਾ ਜੀ ਆਪਣਾ ਬਾਹਰ, ਕਣਕ ਖਰਾਬ ਕਰਦਾ ਸੀ ਉਹ ਆਪਣੀ, ਉਹਨੂੰ ਚੱਕ ਕੇ ਲਿਆਂਦਾ ਇੱਧਰ ਅੰਦਰ। ਹਜੇ ਇਹਦਾ ਪਿੰਜਰਾ ਲਿਆਉਣ ਵਾਲਾ ਜੀ, ਇਹ ਟਿਕ ਕੇ ਨਹੀਂ ਬਹਿੰਦਾ, ਅੰਦਰ ਵੀ ਸਾਰੇ ਫਿਰੀ ਜਾਂਦਾ। ਅਤੇ ਅੱਜ ਮੈਂ ਇੱਥੇ ਸਿਲਾਈ ਕਰਨ ਕਰਕੇ ਗੇਟ ਖੋਲ੍ਹਿਆ ਹੋਇਆ ਸੀ, ਲਾਈਟ ਨਹੀਂ ਸੀਗੀ ਆਪਣੇ, ਹਨੇਰਾ ਪੈਂਦਾ ਸੀਗਾ ਜੀ ਅੰਦਰ ਅਤੇ ਇਹ ਬਾਹਰ ਚਲਿਆ ਜਾਂਦਾ ਸੀ। ਅੱਜ ਫਿਰ ਇਹਨੂੰ ਮੈਂ ਟੋਕਰੇ ਥੱਲੇ ਬੰਦ ਕਰਤਾ ਜੀ, ਕੱਖਾਂ ਵਾਲਾ ਟੋਕਰਾ ਇਹਦੇ ਉੱਪਰ ਧਰਤਾ, ਧਰ ਕੇ ਫਿਰ ਸੌਂ ਗਿਆ ਜੀ ਆਰਾਮ ਨਾਲ। ਦੋ ਘੰਟੇ ਸੁੱਤਾ ਰਿਹਾ, ਫਿਰ ਉਦੋਂ ਬਾਅਦ ਲੱਗ ਗਿਆ ਜੀ ਰੌਲਾ ਪਾਉਣ ਬਾਹਰ ਨਿਕਲਣ ਨੂੰ, ਵੀ ਬਾਹਰ ਕੱਢੋ ਹੁਣ ਮੈਨੂੰ। ਜਾਂ ਇਹ ਸਿਲਾਈ ਨਹੀਂ ਕਰਨ ਦਿੰਦਾ ਹੈਗਾ ਜੀ ਮੈਨੂੰ, ਜੇ ਮੈਂ ਸਿਲਾਈ ਕਰਦੀ ਹਾਂ, ਇਹ ਪੈਰ ਹਿਲਾਉਂਦੇ ਨੀਚੇ, ਇਹਨੂੰ ਐਂ ਲੱਗਦਾ ਵੀ ਮੇਰੇ ਨਾਲ ਖੇਡਦੇ ਨੇ, ਮੇਰੇ ਪੈਰਾਂ 'ਤੇ ਆ ਕੇ ਕੋਲੇ ਬੈਠ ਜਾਂਦਾ ਜੀ, ਜਾਂ ਪੈਰਾਂ 'ਤੇ ਦੰਦੀ ਵੱਢਣ ਲੱਗਦਾ, ਵਿੱਚ ਬਹਿ ਜਾਂਦਾ ਜੀ ਆ ਕੇ ਇੱਥੇ। ਜਿੰਨਾ ਕੁ ਬਣਦਾ ਜੀ ਆਪਾਂ ਸੂਟ ਆਪਣੇ ਆਪ ਹੀ ਸਿਲਾਈ ਕਰ ਲੈਂਦੇ ਹਾਂ। ਜਿਹੜੇ ਕੋਈ ਵਿਆਹਾਂ ਸ਼ਾਦੀਆਂ ਵਾਲੇ ਹੁੰਦੇ ਨੇ ਲਾਈਨਿੰਗ ਵਾਲੇ, ਸਿੰਪਲ ਜਿਹੇ ਤਾਂ ਆਪ ਹੀ ਕਰ ਲੈਂਦੇ ਹਾਂ ਜੀ। ਵਿਆਹ ਸ਼ਾਦੀ 'ਤੇ ਪਾਉਣ ਵਾਲੇ ਉਹ ਆਪਾਂ ਸਿਲਾਈ ਕਰਵਾ ਲੈਂਦੇ ਹੁੰਦੇ ਹਾਂ, ਫਿਰ ਇੰਨਾ ਟਾਈਮ ਨਹੀਂ ਹੁੰਦਾ ਜੀ, ਠੰਡ ਦੇ ਦਿਨਾਂ 'ਚ ਛੋਟੇ ਦਿਨ ਹੁੰਦੇ ਨੇ। ਆਪਣੇ ਆਪਾਂ ਆਪਣੇ ਹਿਸਾਬ ਨਾਲ ਕਰ ਲੈਂਦੇ ਹਾਂ ਜੀ ਸੈੱਟ, ਜਿੰਨੀ ਕੁ ਫਿਟਿੰਗ ਕਰਨੀ ਆ ਉੱਚਾ ਨੀਵਾਂ।
ਕਈ ਵਾਰੀ ਤਾਂ ਮੈਂ ਉੱਠ ਕੇ ਚਲੀ ਗਈ ਜੀ ਵਿੱਚ ਦੀ, ਸਾਗ ਦੇਖਣ ਗਈ ਸੀ ਫੇਰ। ਇੱਕ ਜਦੋਂ ਆਪਾਂ ਚਿਰ ਬਾਅਦ ਸਿਲਾਈ ਕਰਦੇ ਹਾਂ ਜੀ ਤਾਂ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ। ਹੁਣ ਪੂਰੀ ਗਰਮੀ ਲੰਘ ਗਈ ਸੀਗੀ ਜੀ ਐਤਕੀ, ਕੋਈ ਸੂਟ ਸਿਲਾਈ ਨਹੀਂ ਕਰਿਆ ਸੀ। ਗਰਮੀ ਦੇ ਸ਼ੁਰੂ 'ਚ ਕਰੇ ਸੀ, ਗਰਮੀ ਦੇ ਵਿੱਚ ਨਹੀਂ ਕਰਿਆ ਕੋਈ ਆਪਾਂ, ਤਾਂ ਕਰਕੇ ਇਹ ਆਪਾਂ ਪਹਿਲਾਂ ਸਿੰਪਲ ਸੂਟ ਹੀ ਕੱਟ ਲਿਆ ਸੀਗਾ, ਦੂਸਰੇ ਤੋਂ ਬਾਅਦ 'ਚ ਕੱਟਾਂਗੇ ਜੀ। ਜੇ ਮਸ਼ੀਨ 'ਤੇ ਬੈਠ ਜਾਈਏ ਜੀ, ਵਿੱਚ ਦੀ ਨਾ ਉੱਠਣਾ ਪਵੇ, ਫਿਰ ਤਾਂ ਵਧੀਆ ਬਣ ਜਾਂਦਾ। ਇੱਥੇ ਹੁਣ ਹਨੇਰਾ ਹੋਣ ਵਾਲਾ ਹੋ ਗਿਆ ਜੀ। ਇਹ ਆਪਾਂ ਥੋੜ੍ਹਾ ਜਿਹਾ ਸਾਗ ਨੂੰ ਘੋਟ ਕੇ ਇਹਦੇ ਵਿੱਚ ਆਲਣ ਪਾਵਾਂਗੇ। ਘੁਲ ਗਿਆ ਸਾਗ ਵਧੀਆ ਆਪਣਾ। ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਪੀਸ ਕੇ ਪਾ ਦਿੱਤੀਆਂ ਸੀ ਜੀ ਪਹਿਲਾਂ, ਉਹਦੀ ਵੀਡੀਓ ਨਹੀਂ ਬਣਾਈ ਆਪਾਂ। ਮੱਕੀ ਦੇ ਆਟੇ ਦਾ ਆਲਣ ਪਾਉਂਦੇ ਆ ਜੀ ਆਪਾਂ, ਇਹ ਪਹਿਲਾਂ ਵੀ ਦੱਸਿਆ ਸੀ ਮੈਂ। ਹੌਲੀ ਹੌਲੀ ਘੋਟਣਾ ਪੈਂਦਾ ਜੀ ਤੌੜੀ ਕਰਕੇ, ਪੋਲੇ ਜਿਹੇ ਹੱਥਾਂ ਨਾਲ ਘੋਟਣਾ ਫੇਰਦੀ ਸੀ। ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ ਜੀ ਘੋਟਣ ਵੇਲੇ ਸਾਗ ਮੈਂ, ਫਿਰ ਮੈਂ ਬੰਦ ਕਰਤਾ ਸੀ ਇੱਕ ਹੱਥ ਨਾਲ ਤੌੜੀ ਫੜ ਕੇ ਫਿਰ ਫੇਰਿਆ ਸੀਗਾ ਜੀ ਆਪਾਂ। ਘੋਟਣਾ ਹਿੱਲ ਰਹੀ ਸੀ ਤੌੜੀ, ਡਰ ਲੱਗਦਾ ਸੀ ਵੀ ਕਿਤੇ ਫੁੱਟ ਹੀ ਨਾ ਜਾਵੇ, ਪਰ ਸਾਗ ਬਹੁਤ ਸਵਾਦ ਬਣਿਆ ਜੀ ਤੌੜੀ 'ਚ। ਹਾਰੇ 'ਚ ਬਣਾਉਣ ਵਾਸਤੇ ਚੀਜ਼ ਪਾਥੀਆਂ ਚਾਹੀਦੀਆਂ ਨੇ ਜੀ ਜ਼ਰੂਰ। ਇਹ ਆਲਣ ਪਾਉਣ ਤੋਂ ਬਾਅਦ ਆਪਾਂ ਪਾਣੀ ਪਾ ਦਿੱਤਾ ਜੀ ਥੋੜ੍ਹਾ ਜਿਹਾ। ਹਜੇ ਇਹਨੂੰ ਆਪਾਂ ਕੱਢਦੇ ਨਹੀਂ ਹੈਗੇ, ਸੇਕ ਲੱਗੂਗਾ। ਰੋਟੀ ਬਣਾ ਲਾਂਗੇ ਆਪਾਂ ਪਹਿਲਾਂ, ਓਨਾ ਟਾਈਮ ਇਹ ਇੱਥੇ ਪਿਆ ਰਹੂਗਾ ਜੀ, ਫਿਰ ਬਾਅਦ ਦੇ ਵਿੱਚ ਕੱਢ ਕੇ ਲੈ ਜਾਂਗੇ। ਆਟਾ ਕੱਚਾ ਨਾ ਰਹੇ, ਸੇਕ ਲੱਗ ਜੂਗਾ ਜੀ ਚੰਗੀ ਤਰ੍ਹਾਂ, ਟੇਸਟੀ ਬਣ ਜੂਗਾ ਸਾਗ। ਥੋੜ੍ਹਾ ਜਿਹਾ ਸਾਗ ਤਾਂ ਹਾਰੇ 'ਚ ਵਧੀਆ ਬਣ ਜਾਂਦਾ ਜੀ, ਜੇ ਜ਼ਿਆਦਾ ਬਣਾਉਂਦੇ ਆਪਾਂ ਉਹ ਨਹੀਂ ਫਿਰ ਲੋਟ ਆਉਂਦਾ ਜੀ, ਉਹ ਤਾਂ ਚੁੱਲ੍ਹੇ 'ਤੇ ਹੀ ਬਣਾਉਣਾ ਪੈਂਦਾ। ਇਹ ਆਪਾਂ ਤਿੰਨ ਕੁ ਚੀਰਨੀਆਂ ਸਾਗ ਦੀਆਂ ਪਾਈਆਂ ਸੀਗੀਆਂ ਜੀ, ਤਿੰਨ ਕੁ ਚੀਰਨੀਆਂ ਬਾਕੀ ਸਮਾਨ ਦੀਆਂ ਸੀਗੀਆਂ। ਢੱਕ ਦਾਂਗੇ ਜੀ ਇਹਨੂੰ ਹੁਣ ਆਪਾਂ।
ਇਹ ਆਪਾਂ ਕੱਢ ਲਿਆਏ ਜੀ ਹੁਣ ਅੰਦਰ, ਅੱਧੇ ਪੌਣੇ ਘੰਟੇ ਬਾਅਦ ਕੱਢ ਕੇ ਲੈ ਕੇ ਆਏ ਆ। ਬਹੁਤ ਵਧੀਆ ਬਣ ਗਿਆ ਜੀ ਮਲਾਈ ਵਰਗਾ ਸਾਗ, ਬਿਲਕੁਲ ਹੀ ਘੁਲ ਗਿਆ ਸੀ, ਐ ਲੱਗਦਾ ਹੀ ਨਹੀਂ ਜੀ ਵੀ ਤੌੜੀ 'ਚ ਬਣਿਆ ਹੋਇਆ ਕਿ ਚੁੱਲ੍ਹੇ 'ਤੇ ਪਤਾ ਨਹੀਂ ਲੱਗ ਰਿਹਾ ਜੀ ਬਿਲਕੁਲ ਵੀ। ਨਾਲੇ ਘੋਟਣੇ ਨਾਲ ਘੋਟਿਆ ਆਪਾਂ, ਗ੍ਰਾਈਂਡਰ ਕਦੇ ਨਹੀਂ ਫੇਰਿਆ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰ ਰਹੇ ਨੇ ਆਪਾਂ ਨੂੰ, ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਲਾਈਕ ਜ਼ਰੂਰ।